ਜੀ ਹੋ ਗਏ ਮੌਜੂਦਾ ਗਵਰਨਰ ਤਿੰਨ ਸੌ ਇੱਕੀ ਡੀ ਦੇ ਤੇ ਅਮ, ਰਾਮਪੁਰ ਉੱਤਰਾਖੰਡ ਵਿਖੇ ਨਵੇਂ ਗਵਰਨਰ ਦੀ ਇਲੈਕਸ਼ਨ ਹੋ ਰਹੀ ਹੈ, ਕੁਝ ਸੁਨੇਹਾ ਦਿਓਗੇ?
ਦੇਖੋ ਜੀ, ਚੌਦਾਂ ਪੰਦਰਾਂ ਤਰੀਕ ਨੂੰ ਰਾਮਨਗਰ ਵਿੱਚ ਨਵਾਂ ਬੀਡੀ ਵੀ ਚੁਣ ਕੇ ਲਿਆਣਾ ਹੈ। ਮੈਂ ਨਿਊਟਨ ਆ, ਮੈਂ ਕਿਸੇ ਦੇ ਹੱਕ 'ਚ ਨਹੀਂ ਕਹਿ ਸਕਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਪਣਾ ਵਧੀਆ ਅੱਛਾ ਜਿਹੜਾ ਤੁਹਾਨੂੰ ਲੱਗੇ, ਸੱਚਾ ਸੁੱਚਾ ਲੱਗੇ, ਉਹਨੂੰ ਚੁਣ ਕੇ ਲਿਆਓ।
Thank you. ਠੀਕ ਹੈ ਸਰ। ਡਿਸਟ੍ਰਿਕਟ ਗਵਰਨਰ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਅ, ਰਾਮਨਗਰ ਉੱਤਰਾਖੰਡ ਵਿਖੇ, ਕੀ ਸੁਨੇਹਾ ਦਿਓਗੇ?
ਸਰ, ਮੈਂ ਤੁਹਾਡਾ ਇੱਕ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਨੂੰ ਇਸ ਲਾਇਕ ਸਮਝੇ ਕਿ ਮੈਂ ਆਪਣੇ ਬਾਈਟ ਦੇ ਸਕਾਂ। ਸੈਕੰਡਲੀ ਸੈਕੰਡਲੀ ਮੈਂ ਜਿਹੜੀ ਚੌਦਾਂ ਪੰਦਰਾਂ ਨੂੰ ਸਾਡਾ ਉੱਥੇ ਇਲੈਕਸ਼ਨ ਹੋਣ ਜਾ ਰਹੀ ਹੈ ਡਿਸਟ੍ਰਿਕਟ ਕਾਨਫਰੰਸ ਦੀ, ਉਹ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਸਾਡੇ ਦੋ ਕੈਂਡੀਡੇਟਸ ਨੇ, ਦੋਨੇ ਪਠਾਨਕੋਟ ਤੋਂ ਨੇ। ਸੋ ਸੋ ਅਸੀਂ ਸਾਰੇ ਹੀ ਡਿਸਟ੍ਰਿਕਟ ਦੇ ਮੈਂਬਰ ਸਾਹਿਬਾਨ ਨੂੰ, ਸਾਰੀ ਕਲੱਬਸ ਨੂੰ ਅਪੀਲ ਕਰਦੇ ਹਾਂ ਕਿ ਵੀ ਜਿਹੜੇ ਆਪਣੇ ਆਪਣੇ ਵੋਟਰਸ ਨੇ, ਆਪਣੇ ਆਪਣੇ ਸਪੋਰਟਰਸ ਨੇ, ਉਹਨਾਂ ਨੂੰ ਲੈ ਕੇ ਉੱਥੇ ਪਹੁੰਚੋ ਤਾਂ ਕਿ ਅਸੀਂ ਆਪਣਾ ਕੈਂਡੀਡੇਟ ਜਿਹੜਾ ਕੈਂਡੀਡੇਟਾਂ ਨੂੰ ਬਣਾ ਕੇ ਲਿਆ ਸਕੀਏ।
ਕੈਂਡੀਡੇਟਾਂ ਬਾਰੇ ਜਾਣਕਾਰੀ ਦਿਓ।
ਜਿਹੜੇ ਸਾਡੇ ਸਭ ਤੋਂ ਪੁਰਾਣੇ ਕੈਂਡੀਡੇਟ ਚੱਲ ਰਹੇ ਨੇ, ਉਹ ਹੈਗੇ ਨੇ ਲਾਇਨ ਰਜੀਵ ਖੋਸਲਾ ਜੀ ਫਰੋਮ ਪਠਾਨਕੋਟ। ਉਹਨਾਂ ਦੀ ਕਲੱਬ ਦਾ ਨਾਮ ਹੈ ਲਾਇਨਸ ਕਲੱਬ ਰਿਹਾਨ ਖੋਸਲਾ ਫਰੋਮ ਪਠਾਨਕੋਟ ਔਰ ਦੂਸਰਾ ਹੈ ਰਵਿੰਦਰ ਮਹਾਜਨ ਫਰੋਮ ਲਾਇਨਸ ਕਲੱਬ ਪਠਾਨਕੋਟ। ਸੋ ਦੋਨੋਂ ਹੀ ਪਠਾਨਕੋਟ ਦੇ ਨੇ, ਦੋਨੋਂ ਹੀ ਕਾਫੀ ਸਮੇਂ ਤੋਂ ਲਾਇਨ ਮੈਂਬਰਸ ਨੇ ਔਰ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅੱਜ ਅਸੀਂ ਲਾਇਨ ਰਜੀਵ ਖੋਸਲਾ ਜੀ ਵਾਸਤੇ ਸਾਰੇ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਆਪਣੇ ਆਪਣੇ ਵੋਟ ਪਾ ਕੇ ਉਹਨਾਂ ਨੂੰ ਉੱਥੇ ਜਿਤਾ ਕੇ ਲਿਆ ਸਕੀਏ।
ਲਾਈਨ
ਉਹਨਾਂ ਦੀ ਕੁਆਲਿਟੀ ਸੇ ਕਿ ਵੀ ਉਹ ਰੋਜ਼ ਉਹ ਪ੍ਰੈਜ਼ੀਡੈਂਟ ਵੀ ਰਹੇ ਨੇ, ਜ਼ੋਨ ਚੇਅਰਪਰਸਨ ਵੀ ਰਹੇ ਨੇ, ਰੀਜਨ ਚੇਅਰਪਰਸਨ ਵੀ ਰਹੇ ਨੇ ਔਰ ਉਹ ਡਿਸਟ੍ਰਿਕਟ ਚੇਅਰਮੈਨ ਵੀ ਰਹੇ ਨੇ ਔਰ ਉਹਨਾਂ ਨੇ ਪਠਾਨਕੋਟ ਦੇ ਵਿੱਚ ਕਾਫੀ ਤੋਂ ਜ਼ਿਆਦਾ ਪ੍ਰੋਜੈਕਟਸ ਕੀਤੇ ਨੇ, ਜਿਹਦੇ ਕਰਕੇ ਉਹਨਾਂ ਦੀ ਉੱਥੇ ਬਹੁਤ ਜ਼ਿਆਦਾ ਹੋਲਡ ਹੈ ਔਰ ਪਠਾਨਕੋਟ ਦੇ ਜਿੰਨੇ ਕਲੱਬਸ ਹੈ, ਉਹਦੇ ਵਿੱਚ ਨੱਬੇ ਪਰਸੈਂਟ ਵੋਟ ਜਿਹੜੀਆਂ ਨੇ ਉਹ ਰਜੀਵ ਖੋਸਲਾ ਜੀ ਨੂੰ ਪੋਲ ਹੋ ਰਹੀਆਂ ਨੇ, because of ਕਿ ਉਹ ਬਹੁਤ ਜ਼ਿਆਦਾ ਇੱਕ ਤਾਂ ਪਿਆਰ ਕਰਦੇ ਨੇ, ਇੱਕ ਬਹੁਤ ਸੌਫਟ ਸਪੋਕਨ ਨੇ ਔਰ ਦੂਸਰਾ ਇਹ ਹੈ ਕਿ ਵੀ ਸਭ ਤੋਂ ਵੱਡੀ ਗੱਲ ਹੈ ਕਿ ਉਹ ਲਾਇਨਿਜ਼ਮ ਦੇ ਨਾਲ ਅਟੈਚ ਨੇ ਸਰ।
Thank you ਜੀ। ਸਾਹਿਬ, ਅਹ, ਤੁਸੀਂ ਵੀ ਤਿੰਨ ਸੌ ਇੱਕੀ ਡੀ ਦੇ ਗਵਰਨਰ ਰਹੇ ਹੋ, ਕੀ ਸੁਨੇਹਾ ਦਿਓਗੇ?
ਸਰ, ਇਹ ਰਾਮਨਗਰ ਦੇ ਵਿੱਚ ਹੋ ਰਹੀ ਹੈ ਜੀ ਔਰ ਉੱਥੇ ਰਿਜ਼ੋਰਟ ਦੇ ਵਿੱਚ ਹੋ ਰਹੀ ਆ। ਬਹੁਤ ਵਧੀਆ ਮਾਹੌਲ ਆ, ਡਿਸਟ੍ਰਿਕਟ ਦੇ ਵਿੱਚ ਵੀ ਮਾਹੌਲ ਵਧੀਆ। ਇਲੈਕਸ਼ਨ ਐਤਕੀ ਬਹੁਤ ਦੇਰ ਬਾਅਦ ਹੋਣ ਲੱਗੀ ਆ, ਇਸ ਕਰਕੇ ਹਰ ਇੱਕ ਲਾਇਨ ਮੈਂਬਰ ਦੇ ਵਿੱਚ ਉਤਸ਼ਾਹ ਔਰ ਉਹ ਭਰਪੂਰ ਸਹਿਯੋਗ ਕਰ ਰਹੇ ਸਾਡੇ ਨਾਲ ਔਰ ਮੈਂ ਸਾਰਿਆਂ ਤੋਂ ਉਮੀਦ ਕਰਦਾ ਹਾਂ ਕਿ ਉਹ ਵਧੀਆ ਲੀਡਰ ਚੁਣ ਕੇ ਲੈ ਕੇ ਆਉਣਗੇ।
ਅਹ ਉਹਨਾਂ ਸਾਹਿਬ, ਇੱਕ ਗੱਲ ਤਾਂ ਹੁੰਦੀ ਹੈ ਵੀ ਜਦੋਂ ਦੋ ਘੋਲ ਹੁੰਦੇ ਨੇ, ਇੱਕ ਹਾਰ ਜਾਂਦਾ ਹੈ ਤੇ ਦੂਜੇ ਦੇ ਗਲ ਦੇ ਵਿੱਚ ਹਾਰ ਪਾਏ ਜਾਂਦੇ ਨੇ। ਕੋਈ ਇਸ ਤਰ੍ਹਾਂ ਦਾ ਸੁਨੇਹਾ ਦਿਓਗੇ ਆਪਣੇ ਲਾਇਨ ਮੈਂਬਰਾਂ ਨੂੰ ਕੋਈ ਇੱਕ ਕੁਆਲਿਟੀ ਲੀਡਰ ਚੁਣਿਆ ਜਾਵੇ, ਉਹ 'ਚ ਕਿੱਦਾਂ ਦੀਆਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ? ਜੇ ਖੁੱਲ ਕੇ ਕਿਸੇ ਸਪੋਰਟ ਵੀ ਕਰਨੀ ਚਾਹੋ ਤਾਂ।
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਲਾਇਨਿਜ਼ਮ ਦੇ ਨਾਲ ਜੁੜਿਆ ਹੋਇਆ ਹੈ ਸ਼ੁਰੂ ਤੋਂ ਹੀ, ਜਿਹੜਾ ਕਿ ਕਾਫੀ ਦੇਰ ਤੋਂ ਚੱਲ ਰਿਹਾ ਹੈ, ਉਹੋ ਜਿਹੇ ਮੈਂਬਰ ਨੂੰ ਸਪੋਰਟ ਕਰਨੀ ਚਾਹੀਦੀ ਆ, ਨਾ ਕਿ ਇੱਕ ਪੈਰਾਸ਼ੂਟ ਤੋਂ ਆ ਕੇ ਮੈਂਬਰ ਦਸ ਪੰਦਰਾਂ ਦਿਨ ਪਹਿਲਾਂ ਕਹੇ ਕਿ ਵੀ ਮੈਨੂੰ ਸਪੋਰਟ ਕਰੋ। ਉਹ ਏਦਾਂ ਲਾਇਨ ਮੈਂਬਰਾਂ ਨੂੰ ਨਹੀਂ ਕਰਨਾ ਚਾਹੀਦਾ।
ਇਸ ਤਰ੍ਹਾਂ ਜੀ, ਸਾਡੀ ਜਿਮ ਕਾਰਬੇਟ ਰਾਮਨਗਰ ਵਿੱਚ ਓਮਕਾਰ ਦੋ ਹਜ਼ਾਰ ਪੱਚੀ ਡਿਸਟ੍ਰਿਕਟ ਕਾਨਫਰੰਸ ਹੋ ਜਾ ਰਹੀ ਹੈ, ਜਿਹਦੇ ਵਿੱਚ ਸਾਡੀਆਂ ਇੱਕ ਸੌ ਪਚਵੰਜਾ ਕਲੱਬਾਂ ਦੇ ਡੈਲੀਗੇਟ ਆ ਰਹੇ ਨੇ। ਉਹਨਾਂ ਨੇ ਉੱਥੇ ਇਸ ਵਾਰ ਦੇ ਦੋ ਕੈਂਡੀਡੇਟ ਨੇ ਜਿਹੜੇ ਗਵਰਨਰ ਦੀ ਰੇਸ ਦੇ ਵਿੱਚ ਹੈਗੇ, ਵਾਈਸ ਡਿਸਟ੍ਰਿਕਟ ਗਵਰਨਰ ਦੋ ਦੀ ਰੇਸ 'ਚ ਨੇ, ਔਰ ਉਹ ਗਵਰਨਰ ਦੇ ਵਿੱਚ ਸਾਡਾ ਆਪਸੀ ਤਾਲਮੇਲ ਬਣਾ ਕੇ ਮੁਕਾਬਲਾ ਵਾ। ਅਸੀਂ ਤੇ ਇਹੋ ਹੀ ਕਵਾਂਗੇ ਵੀ ਜੋ ਸਹੀ ਕੈਂਡੀਡੇਟ ਹੈ, ਉਹਨੂੰ ਜ਼ਰੂਰ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਅਸੀਂ ਜਿਹੜੀ ਲੀਡਰਸ਼ਿਪ ਹੈ, ਕੁਆਲਿਟੀ ਲੀਡਰਸ਼ਿਪ ਲਿਆਣੀ ਅੱਗੇ, ਔਰ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕੀਤੀ ਹੈ, ਜਿਵੇਂ ਕਿ ਸਾਡੇ ਖੋਸਲਾ ਜੀ ਪਿਛਲੇ ਦਸ ਗਿਆਰਾਂ ਮਹੀਨੇ ਤੋਂ ਲਗਾਤਾਰ ਡਿਸਟ੍ਰਿਕਟ ਦੇ ਵਿੱਚ ਵਿਚਰਦੇ ਪਏ ਨੇ। ਅਸੀਂ ਲਾਇਨਿਜ਼ਮ ਦੀ ਬੈਟਰਮੈਂਟ ਲਈ ਮੈਂ ਇਹੋ ਹੀ ਕਵਾਂਗਾ ਕਿ ਸਹੀ ਕੈਂਡੀਡੇਟ ਦੀ ਚੁਆਇਸ ਸਾਡੀ ਅੱਜ ਇਹੋ ਹੀ ਹੈ।
ਅਹ ਭਾਈ ਸਾਹਿਬ, ਜਿਸ ਤਰ੍ਹਾਂ ਦੋ ਪਹਿਲਵਾਨ ਜਦੋਂ ਘੁਲਦੇ ਨੇ, ਇੱਕ ਦੀ ਹਾਰ ਹੋ ਜਾਂਦੀ ਹੈ ਤੇ ਦੂਜੇ ਦੇ ਗਲ ਦੇ ਵਿੱਚ ਹਾਰ ਪੈਂਦੇ ਨੇ, ਅਹ ਕੀ ਕੁਆਲਿਟੀਆਂ ਦੱਸਦੇ ਹੋ ਵੀ ਜਿਨ੍ਹਾਂ ਨੇ ਤੁਸੀਂ ਕਹਿ ਰਹੇ ਹੋ ਵੀ ਖੋਸਲਾ ਜੀ ਦੇ ਹੱਕ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ, ਕੀ ਕੁਆਲਿਟੀ ਜਿਹਨਾਂ ਦੇ ਵਿੱਚ?
ਕੁਆਲਿਟੀ ਵੇਖੋ ਜੀ, ਜਿਹੜਾ ਅਸੀਂ ਤੇ ਉਹ ਕਵਾਂਗੇ, ਉਹ ਮੈਂਬਰ ਜਿਹੜਾ ਸਾਡਾ ਕੈਂਡੀਡੇਟ ਹੈ, ਉਹ ਵੇਖੋ ਗਿਆਰਾਂ ਮਹੀਨੇ ਤੋਂ ਡਿਸਟ੍ਰਿਕਟ ਦੇ ਵਿੱਚ ਲਗਾਤਾਰ ਵਿਜ਼ਿਟ ਕਰ ਰਿਹਾ, ਕਲੱਬਾਂ 'ਚ ਲ- ਕਲੱਬਾਂ 'ਚ ਉਹਦੇ ਕਾਫੀ ਰਿਲੇਸ਼ਨ ਬਣ ਗਏ ਨੇ। ਉਹ ਬਣਨ ਨਾਲ ਇੱਕ ਕੈਂਡੀਡੇਟ ਆਵੇ ਜਿਹੜਾ ਪੰਦਰਾਂ ਪੰਦਰਾਂ ਵੀਹ ਦਿਨ ਜਾਂ ਮਹੀਨਾ ਪੁਰਾਣਾ ਆ ਜਾਏ ਤੇ ਇੱਕ ਗਿਆਰਾਂ ਮਹੀਨੇ, ਤੁਸੀਂ ਆਪੇ ਹੀ ਕੰਪੇਅਰ ਦੇਖ ਲਓ ਵੀ ਕੀ ਕੰਪੇਅਰ ਹੁੰਦਾ ਵਾ।
ਤੁਹਾਨੂੰ ਇਹ ਹੱਥ ਜੋੜ ਕੇ ਅਪੀਲ ਕਰਨੀ ਹੈ ਕਿ ਚੌਦਾਂ ਔਰ ਪੰਦਰਾਂ ਮਈ ਨੂੰ ਰਾਮਨਗਰ ਡਿਸਟ੍ਰਿਕਟ ਕਾਨਫਰੰਸ ਹੋ ਰਹੀ ਹੈ। ਉੱਥੇ ਤੁਸੀਂ ਆਪਣਾ ਇੱਕ ਇੱਕ ਵੋਟ ਸਾਨੂੰ ਤਿੰਨਾਂ ਨੂੰ, ਮੈਨੂੰ, ਲਾਇਨ ਭਾਟੀਆ ਜੀ ਨੂੰ ਔਰ ਲਾਇਨ ਰਜੀਵ ਖੋਸਲਾ ਜੀ ਨੂੰ ਆਪ ਆਪਣਾ ਤੁਸੀਂ ਸਾਨੂੰ ਦੇਣਾ ਹੈ। ਤੁਸੀਂ ਸਾਨੂੰ ਪੋਲ ਕਰਨਾ ਹੈ ਔਰ ਸਾਨੂੰ ਪੂਰੀ ਸਪੋਰਟ ਦੇਣੀ ਹੈ ਔਰ ਸਾਨੂੰ ਇਲੈਕਟ ਕਰਕੇ ਲਿਆਉਣਾ ਹੈ। ਅਗਰ ਸਾਡੇ ਨਾਲ ਰਜੀਵ ਜੀ ਆਣਗੇ, ਉਹਨਾਂ ਨੂੰ ਤੁਸੀਂ ਵੀਡੀਜੀ ਟੂ ਬਣਾ ਕੇ ਲਿਆਓਗੇ, ਤਾਂ ਮੈਂ ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਡਿਸਟ੍ਰਿਕਟ ਦੇ ਵਿੱਚ ਸਾਡੀ ਤਿੰਨਾਂ ਦੀ ਡੀਜੀ ਟੀਮ ਪੂਰੀ ਤਰ੍ਹਾਂ ਤੁਹਾਡੀ ਸੇਵਾ 'ਚ ਹਾਜ਼ਰ ਰਹੇਗੀ ਔਰ ਅਸੀਂ ਵੱਧ ਤੋਂ ਵੱਧ ਪ੍ਰੋਜੈਕਟ ਜਿਹੜੇ ਹੈ, ਉਹ ਤਿੰਨੇ ਮਿਲ ਕੇ ਸਾਰੇ ਡਿਸਟ੍ਰਿਕਟ ਦੇ ਵਿੱਚ ਕਰਵਾਵਾਂਗੇ। ਔਰ ਡਿਸਟ੍ਰਿਕਟ ਦਾ ਨਾਮ ਜਿਹੜਾ ਕਿ ਹੁਣ ਲਾਇਨ ਬੱਚਾ ਜੀ ਵੀ ਨੇ ਬਣਾਇਆ ਹੈ ਸਾਰੇ ਮਲਟੀਪਲ ਸਾਰੇ ਹਿੰਦੁਸਤਾਨ ਦੇ ਵਿੱਚ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਡੀਜੀ ਟੀਮ ਉਹਨਾਂ ਹੀ ਪ੍ਰੋਜੈਕਟਸ ਔਰ ਉਹਨਾਂ ਹੀ ਕੰਮ ਕਰਕੇ ਅੱਗੇ ਵੀ ਦਿਖਾ ਸਕੇ।
ਸਾਡੇ First Vice Governor Lion B N Goyal ji, Second Vice District Governor Lion G S Bhatia ji, Star Guest Lion Rajiv Khosla. ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ। ਲਾਇਨ ਰਜੀਵ ਖੋਸਲਾ ਆਪਣੀ ਜਗ੍ਹਾ ਤੇ ਖੜੇ ਹੋਣਗੇ।
ਜੋ ਅੱਜ ਦੇ ਸਟਾਰ ਗੈਸਟ ਨੇ, ਸੈਕੰਡ ਵਾਈਸ ਡਿਸਟ੍ਰਿਕਟ ਗਵਰਨਰ ਦੇ ਕੈਂਡੀਡੇਟ ਨੇ। ਦੋਸਤੋ, ਸਾਡੇ leader of district Lion Sudeep Garg, past district governor, ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ ਸੁਦੀਪ ਗਰਗ ਜੀ ਲਈ। ਪਾਸਟ ਗਵਰਨਰ ਲਾਇਨ ਦਵਿੰਦਰਪਾਲ ਅਰੋੜਾ ਜੀ, ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ ਦਵਿੰਦਰਪਾਲ ਅਰੋੜਾ ਜੀ ਲਈ। ਔਰ doctor leader of district three two one D, leader of ਆਪਣੀ ਜ਼ੋਰਦਾਰ ਤਾੜੀਆਂ ਨਾਲ ਡਾਕਟਰ ਕੇ ਡੀ ਸਿੰਘ ਜੀ, ਜ਼ੋਰਦਾਰ ਤਾੜੀਆਂ। ਔਰ ਸਾਡਾ ਬੰਗਾ ਨਵਾਂ ਸ਼ਹਿਰ ਦੇ region governor, region chairman lion doctor Onkar Singh ji, ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ ਲਾਇਨ ਡਾਕਟਰ ਓਂਕਾਰ ਸਿੰਘ ਜੀ ਲਈ। ਔਰ ਫਗਵਾੜਾ, ਨੂਰਮਹਿਲ, ਬੰਗਾ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਵੱਖ-ਵੱਖ ਕਲੱਬਾਂ ਦੇ ਆਏ ਮੇਰੇ ਲੀਡਰ ਸਾਹਿਬਾਨ, ਮੈਂ ਪਹਿਲਾਂ ਤਾਂ ਉਹਨਾਂ ਦਾ ਫਗਵਾੜਾ ਦੇ ਵਿੱਚ ਕੇਵੀ ਰਿਜ਼ੋਰਟ ਇੱਥੇ ਫੰਕਸ਼ਨ ਤੇ ਪਹੁੰਚਣ ਲਈ ਜਲੰਧਰ ਦੀਆਂ ਸਾਡੀ ਲਾਇਨਸ ਕਲੱਬ ਜਲੰਧਰ ਸਰਤਾਜ, ਮੈਂ ਕੱਲੀ ਕੱਲੀ ਕਲੱਬ ਦਾ ਨਾਮ ਨਾ ਲੈਂਦਾ ਹੋਇਆ ਸਾਰੀ ਇਸ ਬੈਲਟ ਦੀਆਂ ਸਾਰੀਆਂ ਕਲੱਬਾਂ ਦੀਆਂ, ਖਾਸ ਕਰਕੇ ਮੇਰੇ ਬਹੁਤ ਹੀ ਅਜੀਜ਼ ਦੋਸਤ ਡਾਕਟਰ ਬਲਵੀਰ ਵਿਸ਼ਿਸ਼ਟ ਜੀ, ਲੀਡਰ ਆਫ ਡਿਸਟ੍ਰਿਕਟ, ਮੈਂ ਚਾਹਾਂਗਾ ਉਹਨਾਂ ਲਈ ਵੀ ਜ਼ੋਰਦਾਰ ਕਲੈਪਿੰਗ। ਲਾਇਨ ਡਾਕਟਰ ਬਲਵੀਰ ਵਿਸ਼ਿਸ਼ਟ ਜੀ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬੰਗਾ। ਮੈਂ ਦੋਸਤੋ, ਚੌਦਾਂ ਪੰਦਰਾਂ ਮਈ ਸਾਡੇ ਡਿਸਟ੍ਰਿਕਟ ਦੀ ਜਿਹੜੀ ਕਾਨਫਰੰਸ ਹੈ ਓਂਕਾਰ ਦੋ ਹਜ਼ਾਰ ਪੱਚੀ ਨੈਨੀਤਾਲ ਰਾਮਨਗਰ ਦੇ ਵਿੱਚ ਹੋਣ ਜਾ ਰਹੀ ਹੈ, ਜਿੱਥੇ ਅਸੀਂ ਆਪਣੇ district governor lion B N Goyal ji ਨੂੰ ਬਣਾ ਕੇ ਲਿਆਉਣਾ ਹੈ ਔਰ ਉਹਨਾਂ ਦੇ ਨਾਲ ਨਾਲ ਲਾਇਨ ਜੀ ਐਸ ਭਾਰੀਆ ਜੀ ਫਸਟ ਵਾਈਸ ਡਿਸਟ੍ਰਿਕਟ ਗਵਰਨਰ ਬਣਾ ਕੇ ਲੈ ਕੇ ਆਉਣਾ ਹੈ ਤੇ ਉੱਥੇ ਨਾਲ ਦੀ ਨਾਲ ਸੈਕੰਡ ਵਾਈਸ ਡਿਸਟ੍ਰਿਕਟ ਗਵਰਨਰ ਦੇ ਲਈ ਲਾਇਨ ਰਜੀਵ ਖੋਸਲਾ ਜੀ ਲਈ ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ। ਸਾਰੇ ਦੋਸਤਾਂ ਨੂੰ ਮੈਂ ਚਾਹਾਂਗਾ ਜ਼ੋਰਦਾਰ ਤਾੜੀਆਂ ਲਾਇਨ ਰਜੀਵ ਖੋਸਲਾ ਜੀ ਲਈ, ਜੋ ਕਿ ਸੈਕੰਡ ਵਾਈਸ ਡਿਸਟ੍ਰਿਕਟ ਗਵਰਨਰ ਦੀ ਕੈਂਡੀਡੇਟ ਨੇ। ਤੁਹਾਡੇ ਸਾਰਿਆਂ ਦੇ ਪਿਆਰ ਅਤੇ ਸਹਿਯੋਗ ਦੇ ਨਾਲ ਹੀ ਜਿਹੜੀ ਇਹ ਕਾਨਫਰੰਸ ਹੈ ਇਹ ਕਾਮਯਾਬ ਹੋਣੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ, ਚੌਦਾਂ ਪੰਦਰਾਂ ਮਈ ਕਾਨਫਰੰਸ ਜਾਣ ਲਈ।
ਰੈਡੀ ਹੋ ਜਾਓ ਰਾਮਨਗਰ ਨੈਨੀਤਾਲ ਦੇ ਵਿੱਚ, ਜਿੱਥੇ ਆਪਾਂ ਆਪਣੀ ਡੀਜੀ ਟੀਮ ਦੋ ਹਜ਼ਾਰ ਪੱਚੀ ਛੱਬੀ ਲਈ ਚੁਣ ਕੇ ਲਿਆਉਣੀ ਹੈ ਔਰ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਦੇ ਸੇਵਾ ਦੇ ਨਾਮ ਦੇ ਵਿੱਚ ਜਾਣਿਆ ਜਾਂਦਾ ਡਿਸਟ੍ਰਿਕਟ, ਜੋ ਇੰਡੀਆ ਦੇ ਵਿੱਚ ਨਹੀਂ, ਪੂਰੇ ਇੰਟਰਨੈਸ਼ਨਲ ਦੇ ਵਿੱਚ। ਇਸ ਸਾਲ ਸਾਡੇ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਨੇ ਇੰਨੇ ਕੁ ਅੱਛੇ ਸੇਵਾ ਦੇ ਕੰਮ ਕੀਤੇ ਨੇ, ਹਾਈਐਸਟ ਰਿਕਾਰਡ ਬਣਾਇਆ ਹੈ। ਸੌ ਐਮਜੀਐਫ ਸਾਡੇ ਡਿਸਟ੍ਰਿਕਟ ਦੇ ਵਿੱਚ ਕਦੀ ਵੀ ਤਿੰਨ ਦੋ ਇੱਕ ਡੀ ਦੇ ਨਹੀਂ ਬਣੇ। ਇਹ ਲਾਇਨ ਰਛਪਾਲ ਸਿੰਘ ਬੱਚਾ ਜੀ ਦੇ ਟੈਨਿਓਰ ਦੇ ਵਿੱਚ ਇਹ ਰਿਕਾਰਡ ਅਚੀਵ ਹੋਇਆ ਹੈ। ਮੈਂ ਚਾਹਾਂਗਾ ਜ਼ੋਰਦਾਰ ਤਾਲੀਆਂ ਲਾਇਨ ਰਛਪਾਲ ਸਿੰਘ ਬੱਚਾ ਜੀ ਦੀ, ਸਾਡੇ ਡਿਸਟ੍ਰਿਕਟ ਗਵਰਨਰ।
ਅੱਜ ਫਗਵਾੜਾ ਵਿੱਚ ਲਾਇਨਸ ਕਲੱਬ ਵੱਲੋਂ ਲਾਇਨਸ ਤੌਰ ਤੇ ਕੇਦਾ ਵਤਨ ਨਵਾਂ ਸ਼ਹਿਰ ਦੇ ਐਕਟ ਵੱਲੋਂ ਆਇਆ ਹਾਂ ਤੇ ਮੈਂ ਹਰੀਸ਼ ਬੰਗਾ, ਜਿਹੜੇ ਸਾਡੇ ਸਮਾਜ ਸੇਵੀ ਪਹਿਲਾਂ ਹੀ ਇੱਕ ਪਾਰਟੀ ਜੁੜੇ ਹੋਏ ਸੀ, ਇਹਨਾਂ ਦੀ ਸੇਵਾਵਾਂ ਨੂੰ ਮੈਂ ਬੜੇ ਬੋਰਡ ਲੱਗੇ ਹੁੰਦੇ ਸੀ ਹਮੇਸ਼ਾ ਹੀ। ਬੰਗਾ ਤੋਂ ਇਲਾਵਾ ਫਗਵਾੜੇ ਵਿੱਚ ਛਾਏ ਰਹੇ, ਸਮਾਜ ਸੇਵਾ ਸਮਰਪਿਤ ਸੀ। ਇਹਨਾਂ ਦੀ ਭਾਵਨਾ ਨੂੰ, ਇਹਨਾਂ ਦੀ ਮੈਂ ਸੇਵਾਵਾਂ ਦੇਖਦਾ ਹੋਇਆ ਮੈਨੂੰ ਵੀ ਲਾਇਨਸ ਕਲੱਬ ਵਿੱਚ, ਭਾਵੇਂ ਮੈਂ ਬਾਨਵੇਂ ਵਿੱਚ ਜੁਆਇਨ ਕੀਤੀ, ਤਰਾਨਵੇਂ ਵਿੱਚ, ਤੇ ਇਹਨਾਂ ਦੀ ਭਾਵਨਾ ਮੁੜ ਕੇ ਫਿਰ ਮੈਨੂੰ ਭਾਵਨਾ ਜਾਗੀ ਆ। ਹਰੀਸ਼ ਬੰਗਾ ਬਹੁਤ ਵਧੀਆ ਇਨਸਾਨ ਆ। ਇਹਨਾਂ ਨੂੰ ਮੈਂ ਚਾਹੁੰਦਾ ਜਿੰਨਾ ਜਿੱਦਾਂ ਇਹ ਬੱਚਾ ਜੀ ਵੀ ਆ, ਮੈਂ ਬੱਚਾ ਜੀ ਦਾ ਦੇਣ ਨਹੀਂ ਸਕਦਾ, ਇਹਨਾਂ ਪੱਚੀ ਗਰੀਬਾਂ ਦੇ ਘਰ ਬਣਾਏ ਆ। ਮੈਂ ਇਹੋ ਜਿਹੇ ਗਵਰਨਰ ਦੀ ਬਹੁਤ ਸ਼ਲਾਘਾ ਕਰਦਾ, ਬੱਚਾ ਜੀ ਵੀ ਦਾ ਤੇ ਹਰੀਸ਼ ਬੰਗਾ ਜੀ ਦਾ। ਇਹ ਮੈਨੂੰ ਦੋ ਸ਼ਖਸ ਇੰਨੇ ਵਧੀਆ ਲੱਗਿਆ, ਪਰਮਾਤਮਾ ਜਾਣੇ ਜਿੰਨਾ ਕੁ ਮੈਂ ਖੁਸ਼ ਹਾਂ ਕਿ ਇਹੋ ਜਿਹੇ ਪਰਮਾਤਮਾ ਬੱਚਾ ਜੀ ਵੀ ਨੂੰ, ਹਰੀਸ਼ ਬੰਗਾ ਜੀ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਰੱਖੇ, ਹਮੇਸ਼ਾ ਦਿਨ ਦੂਣੀ ਰਾਤ ਤਰੱਕੀ ਬਖਸ਼ੇ। ਜੈ ਹਿੰਦ, ਜੈ ਲਾਇਨ।
ਧੰਨਵਾਦ।
ਮੈਂ ਡਾਕਟਰ ਕੇਡੀ ਸਿੰਘ, ਮੈਂ ਪਠਾਨਕੋਟ ਤੋਂ ਆਇਆ, ਮੈਂ ਆਈ ਸਪੈਸ਼ਲਿਸਟ ਹਾਂ। ਅੱਜ ਫਗਵਾੜੇ ਦੀ ਧਰਤੀ ਤੇ ਆਏ ਹਾਂ ਅਸੀਂ ਔਰ ਅਸੀਂ ਆਏ ਸੀ ਕਿ ਸਾਰੇ ਫਗਵਾੜੇ ਦੇ ਏਰੀਏ ਦੇ ਸਾਰੇ ਬੰਗਾ, ਨਵਾਂ ਸ਼ਹਿਰ, ਫਗਵਾੜਾ, ਹੁਸ਼ਿਆਰਪੁਰ, ਸਾਰੀ ਕਲੱਬ ਨੂੰ ਮਿਲਣ ਵਾਸਤੇ। ਔਰ ਇੱਥੇ ਦੇਖਿਆ ਕਿ ਇੰਨਾ ਜ਼ਿਆਦਾ ਰਿਸਪੌਂਸ ਹੈ ਕਿ ਜਿੱਥੇ ਅਸੀਂ ਐਕਸਪੈਕਟ ਕਰਦੇ ਸੀ ਅੱਠ ਜਾਂ ਦਸ ਕਲੱਬ ਆਉਣਗੀਆਂ, ਔਰ ਇਹ 'ਚ ਤੀਹ ਕਲੱਬ, ਤੀਹ ਕਲੱਬਾਂ ਇੱਥੇ ਆਈਆਂ ਹੋਈਆਂ ਨੇ। ਔਰ ਇਹ ਮੈਂ ਕਹਿੰਦਾ ਸਾਰਿਆਂ ਦਾ ਪਿਆਰ ਹੈ, ਅਰੋੜਾ ਜੀ ਦਾ ਪਿਆਰ ਹੈ, ਡਾਕਟਰ ਸਾਹਿਬ ਬੰਗੇ ਤੋਂ ਆਏ ਇਹਨਾਂ ਦਾ ਪਿਆਰ ਹੈ, ਸਾਰਿਆਂ ਕਰਕੇ ਬੜੀ ਖੁਸ਼ੀ ਹੈ ਅੱਜ ਇਸ ਇਲਾਕੇ ਦੇ ਵਿੱਚ। ਔਰ ਇਹ ਇਲਾਕਾ ਸਾਰਾ ਪੰਜਾਬ ਦਾ ਸਭ ਤੋਂ ਜ਼ਿਆਦਾ ਫਰਟਾਈਲ ਇਲਾਕਾ ਹੈ, ਸਭ ਤੋਂ ਜ਼ਿਆਦਾ ਖੁਸ਼ਹਾਲ ਇਲਾਕਾ ਹੈ ਔਰ ਸਭ ਤੋਂ ਜ਼ਿਆਦਾ ਕੰਮ ਵੀ ਇਸ ਇਲਾਕੇ 'ਚ ਹੋ ਰਿਹਾ ਹੈ ਕਿ ਲੋਕਾਂ ਦੀ ਸੇਵਾ ਕਰਨ ਵਾਸਤੇ। ਤੇ ਬਾਕੀ ਮੈਂ ਲਾਇਨ ਖੋਸਲਾ ਜੀ ਨੂੰ ਪੂਰੀਆਂ ਪੂਰੀਆਂ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਕਿ ਜੋ ਚੌਦਾਂ ਪੰਦਰਾਂ ਤਰੀਕ ਨੂੰ ਰਾਮਨਗਰ ਕਾਨਫਰੰਸ ਹੋ ਰਹੀ ਹੈ, ਉੱਥੇ ਜਿੱਤ ਕੇ ਆਉਣਗੇ। ਔਰ ਤੁਹਾਨੂੰ ਇੱਕ ਵਾਰੀ ਫਿਰ ਦੁਬਾਰਾ ਤੋਂ ਬੜੀ ਖੁਸ਼ੀ, ਸਭ ਨੂੰ ਬਹੁਤ ਬਹੁਤ ਮੁਬਾਰਕ।